ਚਾਹ ਪਾਣੀ ਛਕਾਂਗੇ, ਠੀਕ ਆ, ਮੱਥਾ ਟੇਕ ਕੇ ਆਸ਼ੀਰਵਾਦ ਲਵਾਂਗੇ, ਨਾਲੇ ਚਕਾਵਾਂਗੇ ਗੱਡੀ ਦਾ ਮੱਥਾ। ਚਲੋ ਆ ਜਾਓ ਫਿਰ, ਓਏ ਫੈਰੀ ਚੱਲੀਏ।
ਚਲੋ ਚੱਲੀਏ।
ਬਹੁਤ ਮਜ਼ਾ ਆ ਰਿਹਾ ਏ, ਲਾਈਟ ਵੀ ਜਗ ਰਹੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਆਪਣੀ ਗੱਡੀ ਤੁਹਾਨੂੰ ਦੱਸਣੀ ਚਾਹੁੰਦੇ ਆ, ਆਹ ਤੁਹਾਨੂੰ ਦਿਖਾਉਣਾ। ਇਹ ਆਪਣੀ ਗੱਡੀ ਮਾਜ਼ਦਾ ਦੀ ਧੂੰਆਂ ਬਹੁਤ ਮਾਰਦੀ ਸੀ, ਕੋਈ ਟਰਬੋ ਟਰਬੋ ਦੀ ਪ੍ਰੋਬਲਮ ਸੀ। ਹੁਣ ਅਸੀਂ ਇਹਨੂੰ ਟੈਸਟ ਡ੍ਰਾਈਵ ਕਰ ਲਈ ਆ, ਵੈਸੇ ਆਲਮੋਸਟ ਕਾਫੀ ਹੱਦ ਤੱਕ ਠੀਕ ਹੋ ਗਈ ਆ। ਤੇ ਹੁਣ ਬਾਕੀ ਅਸੀਂ ਚਲਾ ਕੇ ਦੇਖਦੇ ਹਾਂ ਤੇ ਅਸੀਂ ਘੁੰਮਣ ਜਾ ਰਹੇ ਹਾਂ ਜੀ, ਤੇ ਤੁਹਾਨੂੰ ਅੱਗੇ ਜਾ ਕੇ ਮਿਲਦੇ ਹਾਂ ਫਿਰ। ਆਹ ਦੇਖ ਲਓ ਬਾਈ ਸਾਡਾ ਫੁੱਲ ਐਕਸਾਈਟਡ ਜਾਣ ਲਈ। ਹਾਂ, ਕੀ ਹੋਇਆ? ਪੂਰਾ ਤੱਤਾ। ਲਓ ਜੀ, ਹਾਰਨ ਮਾਰੀ ਜਾਂਦਾ ਗੱਡੀ ਲੈ ਕੇ, ਹੁਣ ਹਵਾ ਕਰਦਾ। ਕੀ ਗੱਲ ਆ, ਹਾਰਨ ਮਾਰੀ ਜਾਂਦਾ? ਦੇਖਦੇ ਆਂ ਜੀ ਹੁਣ ਚਲਾ ਕੇ ਇਹਨੂੰ। ਲਓ ਜੀ, ਆ ਬਾਈ ਮੈਨੂੰ ਲੈ ਚੱਲਿਆ, ਇਹਨੂੰ ਪਤਾ ਆਪ ਨੂੰ ਨਹੀਂ ਹੈ ਕਿੱਥੇ ਜਾਣਾ। ਮੈਨੂੰ ਕਹਿੰਦਾ ਦੱਸ ਦੇ ਕਿੱਥੇ ਜਾਣਾ। ਹੁਣ ਸਾਨੂੰ ਕੋਈ ਪਤਾ ਨਹੀਂ ਕਿੱਥੇ ਜਾਣਾ ਅਸੀਂ, ਸਾਡਾ ਕੋਈ ਪਲਾਨ ਨਹੀਂਗਾ। ਦੱਸ ਹੁਣ ਕਿੱਥੇ ਲੈ ਜਾਣਾ?
ਪਿੱਛੇ ਵੇਖ, ਧੂੰਆਂ ਤਾਂ ਨਹੀਂ ਕੱਢਦੀ ਗੱਡੀ।
ਚਲੋ ਦੇਖਦੇ ਆ ਜੀ ਕਿੱਥੇ ਜਾਂਦੇ। ਸਿੱਧੀ ਟਾਕਾ ਨਹੀਂ ਗੁਰਦੁਆਰੇ ਪਾਲਾ, ਚਾਹ ਪਾਣੀ ਛਕਾਂਗੇ, ਠੀਕ ਆ, ਮੱਥਾ ਟੇਕ ਕੇ ਆਸ਼ੀਰਵਾਦ ਲਵਾਂਗੇ, ਨਾਲੇ ਚਕਾਵਾਂਗੇ ਗੱਡੀ ਦਾ ਮੱਥਾ, ਤੇ ਵਧੀਆ ਚੱਲੀ ਜਾਊਗੀ। ਠੀਕ ਆ ਕਿ ਨਹੀਂ? ਠੀਕ ਆ ਅੰਕਲ ਜੀ? ਆਹ ਦੇਖੋ ਅੱਗੇ ਗੱਡੀ ਕਿੰਨੀ ਮਹਿੰਗੀ ਆ, ਹੌਲੀ ਚਲਾ ਵੀਰ। ਇੰਸ਼ੋਰੈਂਸ ਵੀ ਹੈ ਨਹੀਂ ਆਪਣੇ ਕੋਲ।
ਪੋਰਸ਼ ਹੈ।
ਹਾਂ।
ਸੋਹਣੀ ਹੈ ਨਾ, ਹੌਲੀ ਹੌਲੀ ਜਾਂਦੀ ਆ, ਦੇਖੀ ਤੁਸੀਂ ਉਹੀ ਭੱਜੀ ਜਾਂਦੇ, ਭਜਾਈ ਜਾਂਦੇ ਹੋ।
ਝੂਮਦੀ ਜਾਂਦੀ ਆ।
ਕਿੰਨੀ ਸੋਹਣੀ ਲੱਗਦੀ ਆ, ਹੌਲੀ ਹੌਲੀ ਜਾਂਦੀ ਨਾ।
ਹਾਂ। ਲੋ ਜੀ, ਗੱਡੀ ਨੂੰ ਮੱਥਾ ਟਿਕਾਉਣ ਲਈ ਅਸੀਂ ਗੁਰਦੁਆਰਾ ਸਾਹਿਬ ਲੈ ਆਏ ਆ ਤੇ ਹੁਣ ਤੁਹਾਨੂੰ ਇੱਥੇ ਦਿਖਾਉਂਦੇ ਆ ਅਸੀਂ ਅੰਦਰ ਗੁਰਦੁਆਰਾ ਸਾਹਿਬ ਦੇ ਵਿੱਚ। ਉਹ ਸਾਹਮਣੇ ਬੱਚੇ ਖੇਡ ਮੱਲ ਰਹੇ ਆ ਜੀ, ਨਾਲੇ ਇਹਨਾਂ ਦੀਆਂ ਕਲਾਸਾਂ ਲੱਗਦੀਆਂ ਉਰੇ। ਬਹੁਤ ਸੋਹਣਾ ਮਾਹੌਲ ਆ ਪੰਜਾਬ ਵਾਲਾ। ਤੇ ਆ ਜਾਓ ਫਿਰ ਅੰਦਰ ਸਾਡੇ ਨਾਲ। ਇਹ ਬੱਚਿਆਂ ਦੀਆਂ ਹੁਣ ਗੱਤਕਾ ਦੀਆਂ ਕਲਾਸਾਂ ਵੀਰ ਜੀ ਹੁਣੀ ਲਵਾਉਣਗੇ ਜੀ। ਤੇ ਇਹ ਬੱਚੇ ਬਹੁਤ ਹੀ ਵਧੀਆ ਯਾਨੀ ਕਿ ਉਪਰਾਲਾ ਕਰ ਰਹੇ ਵੀਰ ਜੀ ਹੁਣੀ ਬੱਚਿਆਂ ਨੂੰ ਸਿਖਾਉਣ ਲਈ। ਤੇ ਤੁਸੀਂ ਦੇਖ ਸਕਦੇ ਹੋ ਗੁਰਸਿੱਖ ਬੱਚੇ ਸਾਰੇ ਕਿੱਦਾਂ ਤਿਆਰ ਬਰ ਤਿਆਰ ਹੋ ਕੇ ਆਏ ਨੇ ਆਪਣੇ ਘਰਾਂ ਤੋਂ, ਤੇ ਇਹਨਾਂ ਦੇ ਪੇਰੈਂਟਸ ਵੀ ਇਹਨਾਂ ਨੂੰ ਲੈ ਕੇ ਆਏ ਨੇ। ਤੇ ਉਹ ਦੇਖੋ ਹੁਣ ਇੱਦਾਂ ਇੱਦਾਂ ਇਹਨਾਂ ਨੂੰ ਸਿਖਾ ਰਹੇ ਆ। ਆ ਜਾਓ ਹੁਣ ਅੰਦਰ ਆਪਾਂ ਚੱਲਦੇ ਹਾਂ।
ਗਿਆਨੀ ਕੈ ਰੂਪ ਭਲਾ, ਬ੍ਰਹਮ ਗਿਆਨੀ ਕੋ ਫਲ ਭਲਾ। ਬ੍ਰਹਮ ਗਿਆਨੀ ਤਨ ਸਗਲ ਉਧਾਰ, ਨਾਨਕ ਬ੍ਰਹਮ ਗਿਆਨੀ ਜਪੈ ਸਭ ਸੰਸਾਰ। ਬ੍ਰਹਮ ਗਿਆਨੀ ਕੈ ਏਕੈ ਰੰਗ ਬ੍ਰਹਮ।
ਲੋ ਜੀ, ਲੰਗਰ ਹਾਲ ਆ, ਸੋ ਆਪਾਂ ਆ ਗਏ ਆ। ਤੇ ਲੰਗਰ ਹਾਲ ਵਿੱਚ ਇੱਕ ਚੀਜ਼ ਨਵੀਂ ਦੇਖਣ ਨੂੰ ਮਿਲੀ ਹੈ ਜੀ, VIP ਬੰਦਿਆਂ ਲਈ ਵੱਖਰਾ ਬਣਾ ਦਿੱਤਾ, ਰੈੱਡ ਰਿਬਨ ਜਿੱਦਾਂ ਆਪਾਂ ਕਹਿ ਸਕਦੇ ਹਾਂ। ਤੇ ਉਹਨਾਂ ਦੇ ਲਈ ਵੱਖਰਾ ਕੋਈ ਚੱਲ ਰਿਹਾ ਉੱਧਰ ਪਕੌੜਿਆਂ ਦਾ ਤੇ ਚਾਹ ਦਾ ਲੰਗਰ। ਸਾਡੀਆਂ ਬੀਬੀਆਂ ਗਈਆਂ ਸੀ ਉੱਧਰ, ਉਹਨਾਂ ਨੂੰ ਮਨਾ ਕਰਤਾ, ਕਹਿੰਦੇ ਵੀ ਤੁਸੀਂ ਉੱਧਰ ਹੀ ਜਾਓ, ਇੱਧਰ ਨੂੰ ਨਾ ਆਓ। ਬਾਕੀ ਰੱਬ ਜਾਣੇ ਕੀ ਪ੍ਰੋਗਰਾਮ ਆ ਜੀ। ਲੋ ਜੀ, ਆਪਾਂ ਕੋਸ਼ਿਸ਼ ਕਰਦੇ ਹਾਂ, ਸਾਡੀ ਗੁੜੀਆ ਪਕੌੜੇ ਮੰਗ ਰਹੀ ਹੈ, ਕਹਿੰਦੀ ਪਕੌੜੇ ਖਾਣੇ ਆ। ਤੇ ਆਪਾਂ ਪੁੱਛ ਲੈਂਦੇ ਹਾਂ ਬਾਈ ਜੀ ਉਹਨਾਂ ਨੂੰ ਵੀ ਪਕੌੜਿਆਂ ਦਾ ਲੰਗਰ ਕਿੱਦਾਂ ਸਾਂਝਾ ਆ ਜਾਂ ਕੀ ਹਿਸਾਬ ਕਿਤਾਬ ਆ ਜੀ।
ਆਪਾਂ ਲੈ ਸਕਦੇ ਕੁਛ ਇੱਥੋਂ ਜੀ?
ਨਹੀਂ, ਉਹ ਆਪਣਾ ਹਾਂਜੀ।
ਇਹ ਕਿੱਦਾਂ? ਇਹ ਕੀ ਨਹੀਂ, ਇਹ ਤਾਂ ਮੈਂ ਵੀਰੇ ਵਲੌਗਿੰਗ ਕਰਦਾ।
ਲਾਈਵ ਚੱਲ ਕੀ ਕਰ ਰਹੇ? ਤੇ ਇਦਾਂ ਦੀ ਨਾ ਫਿਰ ਰਿਕਾਰਡ ਹੋ ਜਾਂਦੀ ਹੈ ਚੀਜ਼।
ਨਹੀਂ ਨਹੀਂ, ਕੋਈ ਚੱਕਰ ਨਹੀਂ। ਉਹ ਸਾਡੀ ਗੁੜੀਆ ਮੰਗਦੀ ਸੀ ਪਕੌੜੇ।
ਨਹੀਂ, ਹੁਣ ਤੁਸੀਂ ਆਹ ਕੈਮਰਾ ਲੈ ਕੇ ਲਾਈਵ ਕਰਨ ਬੰਦ ਕਰੋ ਪਹਿਲਾਂ।
ਉਹ ਚੱਲ ਬੰਦ। ਸੋ ਵੀਰ ਜੀ ਹੁਣੇ ਕਹਿੰਦੇ ਵੀ ਸੌਰੀ ਟੂ ਸੇ, ਬਟ ਉਹ ਕਹਿੰਦੇ ਸਾਡਾ ਆਪਣਾ ਪ੍ਰੋਗਰਾਮ ਸੀਗਾ ਵੀ ਕਹਿੰਦੇ ਅਸੀਂ 200 ਬੰਦਿਆਂ ਦਾ ਅਰੇਂਜਮੈਂਟ ਕੀਤਾ ਸੀ ਤੇ ਉਹਨਾਂ ਦੇ ਬੱਚੇ ਦਾ ਕਿਸੇ ਦਾ ਬਰਥਡੇ ਸੀਗਾ ਤੇ ਉਹ ਫਿਰ ਇੱਥੇ ਸੰਗਤ ਬਹੁਤ ਜ਼ਿਆਦਾ ਹੋ ਜਾਂਦੀ ਆ। ਉਹ ਕਹਿੰਦੇ ਵੀ ਅਸੀਂ ਸਾਡੀ ਗੁੰਜਾਇਸ਼ ਇੰਨੀ ਕੁ ਹੈ, ਇਸ ਲਈ ਯਾਨੀ ਹੋਰ ਕੋਈ ਚੱਕਰ ਨਹੀਂ।
ਪਰ ਫਿਰ ਇੱਥੇ ਨਹੀਂ ਕਰਨਾ ਚਾਹੀਦਾ, ਫਿਰ ਇਹਨਾਂ ਨੂੰ ਥੋੜਾ ਸਾਈਡ ਤੇ ਕਰਨਾ ਚਾਹੀਦਾ, ਜੇ ਘਰੇ ਕਰ
ਸਾਈਡ ਤੇ ਹੋਰ ਇੱਥੇ ਗੁਰਦੁਆਰੇ ਜਗ੍ਹਾ ਨਹੀਂ ਨਾ ਹੈਗੀ, ਇਹੀ ਆ। ਹਾਂ, ਘਰੇ ਕਰ ਸਕਦੇ, ਬਟ ਉਹਨਾਂ ਦੀ ਸ਼ਰਧਾ ਉਹਨੂੰ ਕਰਨੀ ਵੀ ਗੁਰਦੁਆਰੇ ਸੀ ਤੇ ਉਹਨਾਂ ਦਾ ਪ੍ਰੋਗਰਾਮ ਵੀ 200
ਵਰਤਾਏ ਜਾਣ, ਓਨੇ ਚ ਹੀ ਖਾਧੇ ਜਾਣ।
ਹਾਂ।
ਜਿਹੜਾ ਕੋਈ ਲੇਟ ਆਊਗਾ ਫਿਰ ਸੰਗਤ ਨੂੰ ਮਨਾ ਕਰਨ ਦਾ ਮਤਲਬ।
ਹਾਂ, ਸੰਗਤ ਨੂੰ ਮਨਾ ਕਰਨਾ ਸਮਝ ਨਹੀਂ ਆਉਂਦੀ।
ਇਹਨਾਂ ਨੇ ਬਾਕੀ ਸੰਗਤ ਅਹਿਮੀਅਤ ਨਹੀਂ, ਇਹ ਤਾਂ ਆਪਣਾ ਘਰ ਦਾ ਪ੍ਰੋਗਰਾਮ ਹੁੰਦਾ, ਫਿਰ ਗੁਰਦੁਆਰੇ ਦਾ ਨਾਮ ਕਿਉਂ ਲਾਇਆ ਗਿਆ?
ਚਲੋ ਕੋਈ ਗੱਲ ਨਹੀਂ, ਰੱਬ ਸੁਮੱਤ ਬਖਸ਼ੇ ਸਭ ਨੂੰ। ਬਾਕੀ ਜੋ ਵੀ ਸੀਗਾ ਤੁਹਾਨੂੰ ਆਪਾਂ ਦੱਸਤਾ, ਕੋਈ ਗੱਲ ਨਹੀਂ। ਲਓ ਜੀ, ਦੇਖ ਲਓ ਬੱਚੇ ਕਿੱਦਾਂ ਪ੍ਰੈਕਟਿਸ ਕਰ ਰਹੇ ਆ ਬਹੁਤ ਹੀ ਉੱਦਮ ਨਾਲ, ਜਿਹੜੀ ਕਿ ਬਹੁਤ ਹੀ ਅੱਛੀ ਗੱਲ ਆ। ਬਹੁਤ ਸੋਹਣਾ ਲੱਗਾ ਇੱਥੇ ਦੇਖ ਕੇ। ਤੇ ਅੱਜ ਹੁਣ ਆਪਾਂ ਅੱਗੇ ਚੱਲਦੇ ਹਾਂ ਜੀ। ਆਹ ਸਿਮਰਨਾ ਮੈਂ ਲੈ ਲਿਆ ਜੀ, ਮੇਰਾ ਸ਼ੌਂਕ ਸੀਗਾ, ਵਾਹਿਗੁਰੂ ਕਿਰਪਾ ਕਰੇ ਹੁਣ ਸਿਮਰਿਆ ਵੀ ਕਰਾਂਗੇ ਬੈਠ ਕੇ, ਥੋੜ੍ਹਾ ਬੰਦਾ ਧਿਆਨ ਨਾਲ ਕਰ ਲੈਂਦਾ। ਚਲੋ ਬਾਕੀ ਤੁਹਾਨੂੰ ਅੱਗੇ ਮਿਲਦੇ ਹਾਂ ਜੀ, ਅੱਗੇ ਅੱਗੇ ਦੇਖਦੇ ਹਾਂ ਆਪਾਂ ਕਿੱਧਰ ਨੂੰ ਜਾਣਾ। ਹਾਂਜੀ, ਹੁਣ ਅਸੀਂ ਡਾਊਨਟਾਊਨ ਦੀ ਕਾਰ ਪਾਰਕ ਵਿੱਚ ਪਾਰਕਿੰਗ ਲਗਾਤੀ ਹੈ ਜੀ ਤੇ ਹੁਣ ਆਪਾਂ ਜਾਵਾਂਗੇ ਅੱਗੇ ਸਿਟੀ ਦੇ ਵਿੱਚ, ਥੋੜ੍ਹਾ ਤੁਹਾਨੂੰ ਘੁਮਾਉਂਦੇ ਹਾਂ। ਇੱਥੇ ਨਾਈਟ ਵਿਊ ਦਿਖਾਉਂਦੇ ਹਾਂ ਤੁਹਾਨੂੰ ਆਕਲੈਂਡ ਸਿਟੀ ਦਾ, ਬਹੁਤ ਸੋਹਣਾ ਵਿਊ ਆ। ਤੇ ਸੋ ਮੈਂ ਤੁਰਿਆ ਜਾ ਰਿਹਾ ਸੀਗਾ ਇੱਥੇ ਸਟਰੀਟ ਤੇ, ਤੁਸੀਂ ਦੇਖ ਸਕਦੇ ਹੋ ਵੀ ਇਜ਼ਰਾਈਲ ਦੇ ਵਿੱਚ ਹਨਾ ਕਿੱਦਾਂ ਜੋ ਹੋ ਰਿਹਾ ਸਾਰਾ ਕੁਝ, ਉਹਦੇ ਬਾਰੇ ਇਹਨਾਂ ਨੇ ਲਿਖਿਆ ਹੋਇਆ। ਤੁਸੀਂ ਇੱਥੇ ਦੇਖ ਸਕਦੇ ਹੋ ਪੁਲ ਦੇ ਉੱਤੇ, "Israel plus USA, how many children have you killed today in Gaza?" ਸੋ ਸਾਰੀ ਦੁਨੀਆ ਦੇ ਵਿੱਚ ਯਾਨੀ ਕਿ ਇਹ ਚੀਜ਼ਾਂ ਬਹੁਤ ਫੈਲੀਆਂ ਹੋਈਆਂ ਨੇ। ਚਲੋ ਪਰਮਾਤਮਾ ਸੁਮੱਤ ਬਖਸ਼ੇ ਸਭ ਨੂੰ ਤੇ ਸਭ ਵਧੀਆ ਖੁਸ਼ੀ ਖੁਸ਼ੀ ਰਹਿਣ। ਤੇ ਬਾਕੀ ਚਲੋ ਆਪਾਂ ਤੁਹਾਨੂੰ ਅੰਦਰ ਹੁਣ ਦਿਖਾਉਂਦੇ ਹਾਂ ਇੱਥੇ ਸਾਹਮਣੇ ਸਾਹਮਣੇ ਆਪਾਂ ਜਾਵਾਂਗੇ ਜੀ। ਉਹ ਉੱਥੇ ਬ੍ਰਿਜ ਆ, ਬਹੁਤ ਸੋਹਣਾ ਬਣਿਆ ਹੋਇਆ, ਆ ਜਾਓ। ਅਗੇਨ ਸਿਟੀ ਦੇ ਵਿੱਚ ਉਹੀ ਰੂਲ, ਉਹੀ ਸਾਰਾ ਕੁਝ, ਜਿੱਦਾਂ ਤੁਸੀਂ ਬਟਨ ਦੱਬਣਾ ਹੈ ਤੇ ਤੁਸੀਂ ਸੜਕ ਕ੍ਰਾਸ ਕਰਨੀ ਹੈ, ਤੁਹਾਨੂੰ ਪਤਾ ਹੀ ਹੈ ਜੀ। ਸੋ ਤੁਹਾਨੂੰ ਦੱਸ ਦਈਏ ਕਿ ਜਿਹੜਾ ਨਾਈਟ ਵਿਊ ਆ ਉਹ ਬਿਲਕੁਲ ਡਿਫਰੈਂਟ ਹੁੰਦਾ ਦਿਨ ਨਾਲੋਂ। ਨਾਈਟ ਦਾ ਇੱਥੇ ਉਹ ਵੱਖਰਾ ਹੀ ਇੱਕ ਤਰ੍ਹਾਂ ਦੀ ਰਿਫਲੈਕਸ਼ਨ ਹੁੰਦੀਆਂ ਲਾਈਟਾਂ ਨਾਲ ਤੇ ਉਹ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੀਆਂ ਹੁਣ। ਫ੍ਰੀ ਫੈਰੀ ਸਰਵਿਸ ਲੱਗੀ ਹੈ ਜੀ ਆਕਲੈਂਡ ਦੇ ਵਿੱਚ। ਦੇਖਦੇ ਹਾਂ ਕੀ ਹਿਸਾਬ ਹੈ ਇਹਦਾ, ਪਤਾ ਕਰਦੇ ਹਾਂ। Sunday Sunday to Wednesday, but today Saturday ਜੀ।
Booking required.
ਸੈਟਰਡੇ ਨੂੰ ਨਹੀਂ ਹੈਗੀ, ਅੱਜ ਸੈਟਰਡੇ ਆ। ਚਲੋ ਕੋਈ ਗੱਲ ਨਹੀਂ।
ਨਾ।
ਹਾਂ ਵੀ ਸੈਟਰਡੇ 7 to 10।
Friday, Saturday 10 ਵਜੇ ਤੱਕ।
ਅੱਛਾ, ਵਾਓ।
One we have.
Saturday ਵੀ ਹੈਗਾ। ਚਲੋ ਆ ਜਾਓ ਫਿਰ, ਓਏ ਫੈਰੀ ਚੱਲੀਏ।
ਚਲੋ ਚੱਲੀਏ, ਪਹਿਲਾਂ ਉੱਧਰ ਗੇੜਾ ਕੱਢਿਆ।
ਚਲੋ ਪਹਿਲਾਂ ਉੱਧਰ ਗੇੜਾ ਕੱਢਣ।
ਪੁੱਛ ਵੀ ਲਓ ਕੀ ਪ੍ਰੋਸੈਸ।
ਉਹ ਕਹਿੰਦੇ ਨੋ ਬੁਕਿੰਗ ਰਿਕੁਆਇਰਡ ਲਿਖਿਆ ਤਾਂ ਹੋਇਆ।
ਮੈਂ ਪੁੱਛ ਵੀ ਲਓ ਵੀ ਉਹ ਉਧਰ ਆਉਂਦੀ ਵੀ ਹੋਇਆ ਹਨਾ।
ਸੋ ਇੱਥੇ ਤੁਸੀਂ ਦੇਖ ਸਕਦੇ ਆ ਹੁਣ ਸਮੁੰਦਰ ਦਾ ਕੰਢਾ ਜੀ, ਜਿਹਨੂੰ ਇਹ ਹਾਰਬਰ ਆ ਜੀ, ਪਤਾ ਨਹੀਂ ਹਾਰਬਰ ਵਿੱਚ ਹੀ ਵੱਜਦਾ। ਤੇ ਉਹ ਕੀ ਵੱਜਦਾ ਇਹ? ਤੇ ਆਹ ਦੇਖੋ ਜੀ ਖੜੀਆਂ ਮਰੀਨਸ, ਬੋਟਸ, ਯੋਕਸ ਖੜੀਆਂ ਨੇ ਤੇ ਇਹ ਸਾਰੀਆਂ ਗੋਰਿਆਂ ਦੇ ਪਰਸਨਲ ਨੇ। ਹਾਂਜੀ ਹਾਂਜੀ। ਓ ਵਾਓ ਜੀ, ਇੱਧਰ ਦੇਖੋ ਤੁਸੀਂ ਸਕਾਈ ਟਾਵਰ ਦਾ ਵਿਊ ਦੇਖੋ ਰਾਤ ਦਾ। ਇਹ ਸਾਡਾ ਆਕਲੈਂਡ ਦਾ ਸਕਾਈ ਟਾਵਰ ਆ। ਤੇ ਇੱਧਰ ਤੁਸੀਂ ਦੇਖੋ ਸਾਰੀਆਂ ਬਿਲਡਿੰਗਸ ਕਿੱਦਾਂ ਦਿਖ ਰਹੀਆਂ ਨੇ। ਇਹ ਆਕਲੈਂਡ ਦੀ ਬੇਸਿਕਲੀ ਮੇਨ ਸਿਟੀ ਹੈ ਜੀ। ਤੁਹਾਨੂੰ ਇਹਦਾ ਵਿਊ ਜਦੋਂ ਅਸੀਂ ਬਹਿੰਦੇ ਆ ਨਾ ਫੈਰੀ ਦੇ ਵਿੱਚ ਤਾਂ ਹੋਰ ਵੀ ਔਸਮ ਲੱਗਦਾ। ਤੇ ਆਪਾਂ ਦੇਖਦੇ ਹਾਂ ਜੇ ਰਾਤ ਨੂੰ ਕੋਈ ਫੈਰੀ ਚੱਲਦੀ ਹੋਈ ਤਾਂ ਜ਼ਰੂਰ ਤੁਹਾਨੂੰ ਘੁਮਾਵਾਂਗੇ ਉਹਦੇ 'ਚ ਵੀ। ਹੈ ਅੰਕਲ ਜੀ, ਆੜੀਆਂ ਲਾਈਟਾਂ ਜਗਦੀਆਂ ਨੇ, ਇਹਦਾ ਹਿਸਾਬ ਤਾਂ ਇਹ ਆ ਕਿ ਇੱਥੇ ਲੋਕਾਂ ਕੋਲ ਪਰਸਨਲ ਐਕਸੈਸ ਆ, ਜਿੱਦਾਂ ਉਹ ਆ ਗਏ ਰਿਮੋਟ ਦੱਬਦੇ ਆ, ਥੱਲੇ ਹੋ ਜਾਂਦੇ ਆ ਸਾਰੇ ਟੁੰਬਰੂ ਜੇ, ਤੇ ਨਾਲ ਹੀ ਆ ਦੇਖੋ ਫਿਰ ਗੱਡੀਆਂ ਅੰਦਰ ਖੜਾ ਸਕਦੇ ਆ ਤੇ ਬਾਹਰ ਕੱਢ ਸਕਦੇ ਆ। ਕੋਈ ਜਣਾ ਖਣਾ ਨਹੀਂ ਇੱਥੇ ਗੱਡੀ ਲਾ ਸਕਦਾ। ਆਹ ਦੇਖ ਲਓ ਕਿੰਨੀਆਂ ਤਕੜੀਆਂ ਗੱਡੀਆਂ ਖੜੀਆਂ।
ਪਰ ਇਹਦਾ ਪਲਾਂਟਿੰਗ ਜੀ ਖੜੀ, ਪਲਾਂਟਿੰਗ ਜੀ ਖੜੀ।
ਪਲਾਟਸ, ਯਾਨੀ ਇਹ ਇੱਥੇ ਜਿਹੜੇ ਕੰਮ ਕਰਦੇ ਬੇਸਿਕਲੀ ਅੰਦਰ, ਉਹਨਾਂ ਨੂੰ ਐਕਸੈਸ ਮਿਲਿਆ ਹੋਇਆ। ਹਾਂਜੀ, ਸੋ ਆਹ ਹੁਣ ਜਦ ਦੱਸ ਦਈਏ ਜੀ, ਹਾਂ ਜਿਹੜਾ ਹੁਣ ਇੱਥੇ ਆਪਾਂ ਖੜੇ ਆ ਨਾ ਜੀ, ਤੇ ਇਹ ਸਾਰਾ ਯਾਨੀ ਕਿ ਥੱਲੇ ਦੇ ਪਾਣੀ ਆ।
ਆਹ ਦੇਖ ਮਾਮਾ, ਵੱਖਰੀ ਚੀਜ਼ ਆਈ ਜਾਂਦੀ। ਦੇਖ ਦੇਖ ਇਹ ਤੂੰ ਕਰ ਹੱਬੜ ਕਹਿੰਦਾ ਚੱਲਿਆ ਹੈ।
ਹਾਂਜੀ, ਇਹਦੇ ਸਾਰਾ ਥੱਲੇ ਪਾਣੀ ਆ ਥੱਲੇ ਹੁਣ ਆਪਣੇ, ਤੇ ਪੁਲ ਬਣਿਆ ਹੋਇਆ ਹੈ ਜਿੱਥੇ ਆਪਾਂ ਤੁਰ ਰਹੇ ਆ। ਤੇ ਅੱਗੇ ਹੁਣ ਇੱਕ ਬ੍ਰਿਜ ਆ, ਪਤਾ ਨਹੀਂ ਆਹ ਟਾਈਮ ਖੁੱਲਦਾ ਕਿ ਨਹੀਂ, ਜੇ ਕੋਈ ਵੱਡੀ ਸ਼ਿਪ ਆਉਂਦੀ ਫੇਰ ਖੋਲ੍ਹਦੇ ਹੁੰਦੇ। ਸੋ ਇੱਥੇ ਤੁਸੀਂ ਦੇਖ ਸਕਦੇ ਆ ਕੰਸਟਰਕਸ਼ਨ ਚੱਲ ਰਹੀ ਆ, ਜਿਸ ਕਰਕੇ ਉਹਨਾਂ ਨੇ ਫ੍ਰੀ ਫੈਰੀ ਜਿਹੜੀ ਚਲਾਈ ਆ। ਤੇ ਇਹ ਪੁਲ ਦਾ ਯਾਨੀ ਕਿ ਕੋਈ ਕੰਸਟਰਕਸ਼ਨ ਚੱਲ ਰਿਹਾ ਹੋਊਗਾ ਜਿੱਦਾਂ। ਤੇ ਆਹ ਤੁਸੀਂ ਦੇਖ ਸਕਦੇ ਹੋ ਜਿੱਦਾਂ ਆਹ ਪੁਲ ਆ, ਉਹ ਦੇਖੋ ਸਾਹਮਣੇ, ਤੁਹਾਨੂੰ ਦਿਖਾਉਣਾ ਜ਼ੂਮ ਕਰਕੇ ਮੈਂ। ਆਹ ਦੇਖੋ ਟੁੱਟਿਆ ਹੋਇਆ, ਤੇ ਇਹ ਯਾਨੀ ਕਿ ਟੁੱਟਿਆ ਨਹੀਂ ਗਾ ਬੇਸਿਕਲੀ, ਇਹ ਜੋੜਦੇ ਆ ਖੋਲਦੇ ਆ ਇਹਨੂੰ, ਤੇ ਮੈਨੂੰ ਲੱਗਦਾ ਇਹਦੀ ਕੰਸਟਰਕਸ਼ਨ ਕੋਈ ਚੱਲ ਰਹੀ ਆ। ਓ ਵਾਹ ਵਾਹ, ਆਹ ਬਹੁਤ ਵੱਡੀ ਕਿਸ਼ਤੀ ਆ ਬਈ ਓਏ, ਦੇਖੋ ਜੀ ਕਿੰਨੀ ਵੱਡੀ ਆ। ਤੈਨੂੰ ਪਤਾ ਸਾਰੀਆਂ ਪ੍ਰਾਈਵੇਟ ਨੇ ਲੋਕਾਂ ਦੀਆਂ।
ਹਾਂ, ਉੱਥੇ ਵੀ ਐਵੇਂ ਹੀ
ਹਾਂਜੀ, ਮੁੱਲ ਦੀਆਂ ਲੈ ਕੇ ਰੱਖੀਆਂ ਇੱਥੇ ਲਾਈਆਂ ਨੇ, ਪੈਸੇ ਭਰੀ ਜਾਂਦੇ ਆ, ਅਮੀਰਾਂ ਦੇ ਖੇਡ ਨੇ।
ਬਈ। ਆਹ ਦੂਰ ਲੈ ਜਾਂਦੇ ਸਮੁੰਦਰ, ਬਹੁਤ ਦੂਰ ਲੈ ਜਾਂਦੇ ਨੇ।
ਹਾਂ ਹਾਂ, ਜਿੱਥੇ ਮਰਜ਼ੀ ਲੈ ਜਾਣ। ਵਾਹ, ਬਹੁਤ ਤਗੜੀ ਕਿਸ਼ਤੀ ਆ ਬਾਈ ਓਏ।
ਇਹ ਕਿੱਥੋਂ ਡੱਬ ਜੂ ਬਈ?
ਬਹੁਤ ਸੋਹਣਾ ਵਿਊ ਹੈ। ਸੋ ਇਹ ਫੈਰੀ ਦਾ ਰਸਤਾ ਹੈ ਜੀ, ਇੱਥੇ ਹੁਣ ਅਸੀਂ ਵੇਟ ਕਰ ਰਹੇ ਹਾਂ ਫੈਰੀ ਦੇ ਵਿੱਚ ਜਾਣ ਲਈ। ਤੇ ਅੰਕਲ ਜੀ ਕਹਿੰਦੇ ਥੋੜ੍ਹਾ ਜਿਹਾ ਟਾਈਮ ਲੱਗੂਗਾ, 10 ਕੁ ਮਿੰਟ ਵੇਟ ਕਰ ਲਓ। ਲੋ ਜੀ, ਸਾਡੀ ਫੈਰੀ ਆ ਗਈ ਆ, ਦਾ ਰੈੱਡ ਬੋਟ। ਛੋਟੀ ਜਿਹੀ ਜਿਹਨੂੰ ਕਹਿ ਸਕਦੇ ਹਾਂ ਆਪਾਂ ਬੋਟ ਆ ਇੱਕ, ਤੇ ਬਟ ਇਹ ਚੀਜ਼ 'ਚ ਫਨ ਆ ਤੁਹਾਨੂੰ ਪਤਾ ਬਹੁਤ ਜ਼ਿਆਦਾ, ਜ਼ਿਆਦਾ ਆਪਾਂ ਇੰਜੋਏ ਕਰਦੇ ਹਾਂ। ਲੋ ਜੀ, ਇਹ ਆ ਗਈ ਸਾਡੀ ਲਿਟਲ ਬੋਟ, ਫੈਰੀ ਆ ਬੇਸਿਕਲੀ। ਚਲੋ ਅਸੀਂ ਇਹਨੂੰ ਛੋਟੀ ਜਿਹੀ ਕਹਿ ਦਿੰਦੇ ਹਾਂ, ਬਟ ਕਿਉਂਕਿ ਬਾਕੀ ਵੱਡੀਆਂ ਸਾਹਮਣੇ ਛੋਟੀ ਲੱਗਦੀ ਆ, ਬਟ ਬਹੁਤ ਸੋਹਣੀ ਹੈ ਜੀ। ਆਪਾਂ ਇੱਥੇ ਬਹਿੰਦੇ ਹਾਂ ਤੇ ਤੁਹਾਨੂੰ ਹੁਣ ਸਿਟੀ ਦਾ ਵਿਊ ਦਿਖਾਵਾਂਗੇ। ਸਾਡੇ ਲਈ ਫ੍ਰੀ ਆ ਯਾਰ, ਸਾਨੂੰ ਕੀ ਮਾੜੀ ਆ, ਅਸੀਂ ਤਾਂ ਇੰਜੋਏ ਕਰਾਂਗੇ ਇਹਦੇ 'ਚ। ਤੇ ਵਧੀਆ, ਚਲੋ ਆਪਾਂ ਹੁਣ ਅੰਦਰ ਜਾਂਦੇ ਹਾਂ। ਉਹ ਦੇਖ ਅੰਕਲ ਜੀ ਦੇ ਅੰਦਰ ਵੜ ਵੀ ਗਿਆ ਸਭ ਤੋਂ ਪਹਿਲਾਂ।
ਅੱਜ ਫਸਟ ਟਾਈਮ। ਲੈ ਅੰਕਲ ਤਾਂ ਬੈਠੇ ਹੋਣੇ ਬਹੁਤ
ਉਹ ਦੇਖ ਲਾ, ਉਹ ਜਾਂਦੇ
ਸਭ ਤੋਂ ਮੂਹਰੇ।
ਅੰਕਲ, ਕਹਿੰਦੇ ਸਾਡੇ ਪਿੰਡ 'ਚ ਵੀ ਇਹੀ ਚੱਲਦੀ।
ਅੰਕਲ ਨੇ ਗੋਰੀਆਂ ਨਾਲ ਟ੍ਰੀਟਮੈਂਟ।
ਅੱਛਾ ਲੋ ਜੀ, ਅੰਕਲ ਤਾਂ ਬਹਿ ਗਏ ਨਿੱਘ ਲੈਣ ਲਈ। ਲੋ ਜੀ, ਬਹੁਤ ਸੋਹਣੀ ਵੀਡੀਓ ਬਣ ਰਹੀ ਹੈ। ਉੱਪਰ ਬਹਿਣੇ, ਉੱਪਰ ਯਾ ਉੱਪਰ ਜਾਵਾਂਗੇ ਅਸੀਂ ਵੀ। ਆਹ ਦੇਖੋ ਜੀ, ਪੂਰਾ ਜ਼ੋਰ ਲੱਗਿਆ ਪੈਣਾ ਉੱਤੇ ਚੜ੍ਹਨ ਨੂੰ ਕਾਕੂਆਂ ਦਾ। ਚਲੋ ਜੀ, ਚਲੋ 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 ਚਲੋ, ਜਲੰਧਰ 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 ਆ ਜਾਓ।
ਛੋਟੀਆਂ ਛੋਟੀਆਂ ਜਿਹੀਆਂ ਵੀਡੀਓ ਬੰਦ ਹੋ ਗਈ, ਵੀਡੀਓ ਬੰਦ ਬਣਾ ਲਓ ਵੀਡੀਓ।
ਲੋ ਜੀ, ਇਹਦਾ ਸਿੱਧੀ ਪੌੜੀ ਆ, ਧਿਆਨ ਨਾਲ ਚੜਿਓ, ਧਿਆਨ ਨਾਲ, ਧਿਆਨ ਨਾਲ ਚੜੀ। ਲੋ ਜੀ, ਉਹ ਵਾਹ, ਬਾਰਬੀਕਿਊ ਵੀ ਲੱਗਿਆ ਜੀ ਇੱਥੇ ਤਾਂ। ਬਾਰਬੀਕਿਊ ਕਰ ਲੈਣਾ ਸੀ ਆਪਾਂ ਜੇ ਲਿਆਂਦਾ ਹੁੰਦਾ। ਵਾਹ ਜੀ ਵਾਹ, ਬਹੁਤ ਸੋਹਣੀ ਆ ਯਾਰ।
ਮੇਰੀ ਸਟੋਰੀ
ਤੈਨੂੰ ਪਤਾ ਛੋਟੀ ਚੀਜ਼ ਬਹੁਤ ਮਜ਼ਾ ਆ ਰਿਹਾ ਏ, ਲਾਈਟ ਵੀ ਜਗ ਰਹੀ ਆ। ਆਪਾਂ ਇੱਥੇ ਵੀਡੀਓ ਬਣਵਾ ਲਾਂਗੇ ਸੋਹਣੀ ਸੋਹਣੀ। ਬਹੁਤ ਮਜ਼ੇਦਾਰ ਹੈ ਜੀ। ਹਾਂਜੀ, ਕਿੱਦਾਂ ਲੱਗ ਰਿਹਾ ਤੁਹਾਨੂੰ?
ਬਹੁਤ ਸੋਹਣੀ। ਮੈਂ ਫਸਟ ਟਾਈਮ ਬੈਠੀ ਆ ਫੈਰੀ 'ਚ।
ਹਾਂ, ਇੱਥੇ ਆ ਕੇ ਵੈਸੇ ਫਸਟ ਟਾਈਮ ਬੈਠੀ ਆ, ਚਲੋ ਵਧੀਆ, ਕੋਈ ਗੱਲ ਨਹੀਂ।
ਉਹ ਕਹਿੰਦੇ ਖੜੇ ਨਹੀਂ ਹੋਣਾ, ਸੀਟਾਂ ਤੇ ਬਹਿ ਜਾਓ। ਇਹ ਦੇਖੋ,
ਅੰਕਲ ਤਾਂ ਸਾਡੇ ਥੱਲੇ ਚੱਲ ਗਏ, ਕਹਿੰਦੇ ਠੰਡ ਬਹੁਤ ਲੱਗਦੀ ਹੈ। ਤੇ ਅਸੀਂ ਤਾਂ ਹੁਣ ਇੱਥੇ ਦਾ ਵਿਊ ਦੇਖਣਾ ਜੋ ਦਿਖ ਰਿਹਾ ਮਗਰ ਸਿਟੀ ਦਾ।
ਦਿਖ ਰਿਹਾ ਨਾ ਵਧੀਆ ਲਿਆ।
ਦਿਖੂਗਾ ਜੀ। ਲਓ ਜੀ, ਚੜ੍ਹਨਾ ਉਤਰਨਾ ਬਹੁਤ ਮੁਸ਼ਕਲ ਹੋ ਗਿਆ, ਪੂਰਾ ਜ਼ੋਰ ਲੱਗਿਆ ਪਿਆ।
ਕਿਉਂਕਿ ਜਿੱਦਾਂ ਇੰਡੀਆ 'ਚ ਮੈਨੂੰ ਪੌੜੀਆਂ ਉਤਰਨਾ ਔਖਾ ਲੱਗਦਾ, ਚੜ੍ਹਨਾ ਸੌਖਾ ਲੱਗਦਾ ਏ।
ਬਿਲਕੁਲ ਸਿੱਧੀਆਂ ਹੀ ਪੌੜੀਆਂ ਨੇ ਨਾ, ਇਹਨਾਂ ਨੇ ਬਣਾਇਆ ਵੀ ਇਦਾਂ ਹੀ ਆ, ਜਾਣੀ ਕਿ ਕੰਜਸਟਡ ਜੀ ਹੈ ਥੋੜੀ ਜੀ।
ਥੋੜੀ ਜਿਹੀ ਤਾਂ ਜਗ੍ਹਾ ਏ, ਖਾਲੀ ਹੋ ਗਈ ਫੈਰੀ, ਆ ਜਾਓ।
ਚਲੋ ਕੋਈ ਗੱਲ ਨਹੀਂ, ਐ ਥੋੜਾ ਹੁਣ ਵਿੱਚ ਹੀ ਲੈ ਜਾਣਗੇ।
ਤੁਸੀਂ ਰਹਿ ਗਏ ਇਕੱਲੇ।
ਹੋ ਸਾਰੇ ਚਲੇ ਗਏ। ਚਲੋ ਚਲੋ ਚਲੋ, thank you. ਚਲੋ ਜੀ, ਬਾਹਰ ਆ ਗਏ ਸਾਰੇ ਜਾਣੇ। ਤੇ ਇਹ ਸੀਗੀ ਸਾਡੀ ਜੀ ਫੈਰੀ, ਕਰੂਜ਼ਰ ਫੈਰੀ ਆ, river head cruiser
ਇਹ ਸੀਗੀ ਜੀ ਸਾਡੀ ਫੈਰੀ ਰਾਈਡ।
ferry ride ਬਿਲਕੁਲ। ਤੇ ਇਧਰੋਂ ਤੁਸੀਂ ਦੇਖ ਸਕਦੇ ਹੋ ਸਿਟੀ ਦਾ ਵਿਊ। ਆ ਜਿਹੜਾ ਅੰਕਲ ਜੀ ਲੱਗੇ ਨਾ ਪੁੱਬੂ ਜੇ, ਇੱਥੋਂ ਗੱਲ ਕਰਦੇ ਆ ਨੀ ਸਮੁੰਦਰੀ ਜਹਾਜ਼ ਵਾਲੇ ਬੰਦਿਆਂ ਨਾਲ।
ਨਾਲੇ ਸਾਈਕਲ ਚਲਾਉਂਦੇ ਆ, ਨਾਲੇ ਪਾਰਟੀ ਕਰਦੇ ਆ, ਬੀਅਰਾਂ ਪੀਂਦੇ ਆ।
ਆ ਵੇਖ, ਇਹਦੇ ਵਿੱਚ ਬੀਅਰ ਪਈ ਹੈ ਸਾਰੀ
ਓ ਵਾਓ, ਲੋ ਜੀ ਦੇਖੋ ਬੀਅਰ ਸਾਈਕਲ ਬਣਾਇਆ ਇਹਨਾਂ ਨੇ।
ਬੀਅਰ ਦੇ ਡਰਮ।
ਲੋਕੀ ਬੀਅਰ ਚਲਾਉਂਦੇ ਆ ਨਾਲ ਦੀ ਨਾਲ, ਸੌਰੀ ਆ ਸਾਈਕਲ ਚਲਾਉਂਦੇ ਆ ਨਾਲ ਦੀ ਨਾਲ ਆਪਣੀਆਂ ਕੈਲਰੀਜ਼ ਬਰਨ ਕਰਦੇ ਆ, ਬੀਅਰ ਕੱਢ ਕੱਢ ਪੀ ਜਾਂਦੇ ਆ।
ਸਾਈਕਲ ਵੀ ਚੱਲਦਾ।
ਇੱਥੋਂ ਤੁਸੀਂ ਬੁੱਕ ਕਰ ਸਕਦੇ ਆ, ਤਾਂ ਗੋਰੇ ਇੱਥੇ ਬੁੱਕ ਕਰਦੇ ਆ।
ਉਹ ਬਾਈ ਬਾਈ ਉੱਤੇ ਬਾਈ ਤੁਹਾਡੀ ਫੋਟੋ ਖਿੱਚ ਕੇ।
ਹਾਂ ਹਾਂ, ਆਹ ਦੇਖ ਲਓ ਜੀ, ਇਹ ਸਾਰਾ ਇੱਥੇ ਡਿਨਰ ਕਰਨ ਲਈ ਬਣੇ ਹੋਏ ਨੇ ਗੋਰਿਆਂ ਦੇ ਪੱਬ ਕਲੱਬ।
ਇਹ ਰੇਲ ਗੱਡੀ ਚੱਲਦੀ ਸੀ, ਬੰਦ ਕਰ ਉਹ ਕਹਿੰਦੀ ਆਪਾਂ ਪੀਣਾ ਕਲਚਰ ਕਿੱਦਾਂ ਦਾ
ਅੰਦਰ ਕਿਸੇ ਦੀ ਵਿਆਹ ਦੀ ਪਾਰਟੀ ਚੱਲੀ ਜਾਂਦੀ ਆ, ਕਹਿੰਦਾ ਮੈਂ ਵੀ ਜਾਣਾ ਮਾਮਾ, ਆਪਾਂ ਕਰਨ ਜਾ ਕੇ।
ਆਹ ਦੇਖੋ, ਆਪਾਂ ਫਿਰ ਗਾਹਾਂ ਵੀ ਨਹੀਂ ਜਾਣਾ, ਇੱਧਰ ਹੀ ਮੁੜ ਜਾਣਾ, ਪਲੇਟਾਂ ਤਾਂ ਲੱਗੀਆਂ। ਓਏ
ਉਹ ਵਾਹ ਓਏ ਆਹੋ, ਖਾਣਾ ਪੀਣਾ ਇੱਥੇ ਲੱਗਿਆ, ਬਾਹਰੋਂ ਬਾਹਰੋਂ ਹੀ ਮੁੜ ਜਾਓ ਜਿਹਨੇ ਖਾਣਾ ਪੀਣਾ ਇੱਥੋਂ ਹੀ। ਆਹ ਤਾਂ ਵਧੀਆ ਬਾਈ ਯਾਰ, ਗੱਡੀ ਵਧੀਆ ਲਈ ਤੇ ਚੜ ਜੂ, ਨਾਲੇ ਭੁੱਖ ਲੱਗੀ ਸੀਰ ਤੋਂ ਕਹੀ ਜਾਂਦੀ ਹੈ। ਪੁੱਤ ਚੱਲੀਏ? ਲੈ ਕਹਿੰਦੀ ਨਹੀਂ।
ਓਏ ਦੀਦੀ ਕਹਿੰਦੇ ਆਪਣੇ ਤਾਂ ਵਿਆਹ 'ਚ ਐਂਡ ਤੇ ਲਾਇਆ ਹੁੰਦਾ ਰੋਟੀ ਪਾਣੀ, ਇਹਨਾਂ ਨੇ ਮੂਹਰੇ ਹੀ ਲਾਇਆ।
ਹਾਂ, ਮੂਹਰੇ ਲਾ।
ਆਪਣੇ ਤਾਂ ਪਹਿਲਾਂ ਹੁੰਦਾ ਵੀ ਪਹਿਲਾਂ ਬੰਦਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਓ।
ਆਦਰੀ ਵੇਖੀ
ਆਹੋ
ਆਹੋ ਆਹੋ।
ਪਿੱਛੇ ਲੱਗਾ ਮੂਹਰੇ ਆਪ ਖੜੇ।
ਆਹੋ, ਪਿੱਛੇ ਨਹੀਂ, ਉਹ ਕਹਿੰਦੇ ਐਂਡ ਤੇ ਚਲਾਉਂਦੇ ਹੁੰਦੇ ਨੇ।
ਹੁਣ ਅਸੀਂ ਆ ਗਏ ਜੀ ਮਿਸ਼ਨ ਬੇ, ਜਿਹੜੀ ਕਿ ਇੱਕ ਬੀਚ ਆ। ਰਾਤ ਨੂੰ ਤਾਂ ਆਪਾਂ ਨੂੰ ਨਹੀਂ ਦਿਸਣੀ। ਤੇ ਇੱਥੇ ਬਟ ਇੱਕ ਰੈਸਟੋਰੈਂਟ ਆ ਕਹਿੰਦੇ ਕਾਫੀ ਫੇਮਸ, ਤੇ ਉਹ ਅਸੀਂ ਹੁਣ ਦੇਖਦੇ ਹਾਂ ਅੰਦਰ ਜਾ ਕੇ, ਤੁਹਾਨੂੰ ਦਿਖਾਉਂਦੇ ਹਾਂ ਨਾਲੇ। ਸੋ ਜਲਸਾ ਇੰਡੀਅਨ ਰੈਸਟੋਰੈਂਟ ਆ ਜੀ, ਤੇ ਆ ਜਾਓ ਤੁਹਾਨੂੰ ਅੰਦਰ ਦਾ ਇਹਦਾ ਐਂਟਰੈਂਸ ਦਿਖਾਉਂਦੇ ਆ। ਸੋਹਣੀ ਐਂਟਰੈਂਸ ਆ ਜੀ।
ਸੋਹਣਾ ਐਂਬੀਐਂਸ ਆ, ਆਹ ਦੇਖੋ।
ਸੋਹਣਾ ਹਲੇ ਤੱਕ ਤਾਂ ਵਧੀਆ ਵੀ ਐਂਬੀਐਂਸ, ਹਲੇ ਤੱਕ ਵਾਈਬ ਸੋਹਣੀ ਆ ਰਹੀ ਹੈ।
ਹਾਂਜੀ, ਹਲੇ ਤੱਕ ਤਾਂ ਸੋਹਣਾ ਐਂਬੀਐਂਸ। ਹਾਂਜੀ, ਲੋ ਜੀ, ਵਧੀਆ ਨਾ, ਬਾਰ ਵੀ ਹੈਗਾ ਜੀ। Thank you ਜੀ। ਲੋ ਜੀ, ਸਾਡਾ ਟੇਬਲ ਲੱਗਿਆ ਜੀ, ਇੱਥੇ ਬਹਿ ਜਾਓ ਕਹਿੰਦੇ। ਸੋ ਇੱਥੇ ਲਾਈਵ ਮਿਊਜ਼ਿਕ ਵੀ ਚੱਲਦਾ ਜੀ। ਸਾਡਾ ਸਭ ਦਾ ਫੇਵਰਟ ਤੇ ਵੀਰ ਦਾ ਫੇਵਰਟ ਸੋਨੂ ਸੀਤੋ ਵਾਲਾ ਇੱਥੇ ਆ ਰਿਹਾ, ਤੇ ਉਹ ਆਪਾਂ ਹੁਣ ਵੇਟ ਕਰਾਂਗੇ ਜੀ।
ਨਹੀਂ ਆ ਰਿਹਾ।
ਕੋਕ ਸਟੂਡੀਓ ਤੋਂ ਯਾਨੀ ਕਿ ਰਿਪਰੈਜ਼ੈਂਟ ਉਹਨਾਂ ਕੀਤਾ। ਲੋ ਜੀ, ਲਾਈਵ ਬੈਂਡ ਵਾਲਾ ਆ ਗਿਆ ਬਾਈ।
ਅਸੀਂ ਵੇਟ ਹੀ ਕਰਦੇ ਸੀਗੇ।
ਲੋ ਜੀ, ਇਹ ਕਰਨਗੇ ਹੁਣ ਧੂੰਆਂ ਕੱਢਣਗੇ, ਦੇਖੋ ਕੀ ਗਾਉਂਦੇ ਆ, ਤੁਹਾਨੂੰ ਦਿਖਾਉਂਦੇ ਆ ਫਿਰ।
पानी में रंग से रात का पानी। शायरों से लफ्ज लेके जोरों से उड़ा, बोलना ये चाहता हूँ दिल से तुम्हारा। हो रहा था हो गया है हल्का सा खुमार, कोई ना रहा है दिल पे अपने जोर, लफ्ज थोड़ा सा। Happy birthday to you one more time. बार बार दिन ये आए, बार बार दिल ये गाए, तुम जियो हजारों साल। आरज़ू, happy birthday to you, happy birthday to you, happy birthday to Nimar. Nimar, अब तो बोल दिया। Happy birthday Nimar. हो गया।
ਹਾਂ, ਕੀ ਹੈ ਇੱਥੇ?
नैनों से बहते अश्कों की धारों में हमने तुमको देखा चांद सितारों में, बिरहा की अग्नि में पल पल चलती है तेरे बिना हमने किया है जीवन अपना सारा।
ਉਹ ਬਹਿ ਗਿਆ ਬੰਦਾ ਜੀ ਸਾਡਾ। ਤੇਰੇ ਨਾਮ। ਹਾਂਜੀ, ਕਿੱਦਾਂ ਰਿਹਾ ਤੁਹਾਡਾ?
ਮੇਰਾ ਤਾਂ ਜੀ ਨਹੀਂ ਕਰ ਰਿਹਾ ਜਾਣ ਨੂੰ।
ਲੈ ਚੱਲੀਏ। ਆ ਦੇਖੋ ਜੀ, ਆ ਸਿੰਗਰ ਨੇ ਇੱਥੇ ਆਉਣਾ, ਤੁਹਾਨੂੰ ਦੱਸ ਦਈਏ। ਤੇ ਕਿੰਨੀ ਤਰੀਕ ਨੂੰ?
29 ਸੈਪਟੈਂਬਰ।
ਸਾਗਰ ਵਾਲੀ ਨੇ ਆਉਣਾ ਜੀ, ਸਾਗਰ ਵਾਲੀ ਨੇ। ਤੇ ਆਉਣਾ ਇਹਨਾਂ ਨੇ ਆਕਲੈਂਡ 'ਚ। ਮਜ਼ਾ ਆਇਆ ਜੀ, ਡੇ ਬਣ ਗਿਆ ਤੁਹਾਡਾ?
ਮਜ਼ਾ ਆਇਆ ਪੂਰਾ। ਹਾਂਜੀ, ਪਰ ਹੋਰ ਰੁਕ ਸਕਦੇ ਸੀ, ਪਰ ਆਪਾਂ ਬਹੁਤ ਦੂਰ ਜਾਣਾ ਵਾਪਸ ਤਾਂ।
ਚਲੋ ਵਧੀਆ। ਹਾਂਜੀ, ਸਾਨੂੰ ਹੁਣ ਘੰਟਾ ਸਵਾ ਘੰਟਾ ਲੱਗਣਾ ਜੀ ਵਾਪਸੀ ਤੇ, ਤੇ ਇਸ ਲਈ ਹੁਣ ਅਸੀਂ ਜਾਂਦੇ ਹਾਂ। ਤੇ ਅੱਜ ਦੀ ਵੀਡੀਓ ਸਾਡੇ ਇੱਥੇ ਸਮਾਪਤ ਹੁੰਦੀ ਹੈ, ਤੇ ਹੋਪ ਕਿ ਤੁਸੀਂ ਇੰਜੋਏ ਕੀਤਾ ਹੋਊ ਸਾਡੇ ਨਾਲ।
ਹਾਂਜੀ ਹਾਂ, ਨੈਕਸਟ ਵੀਡੀਓ 'ਚ ਮਿਲਦੇ ਹਾਂ।
ਤੇ
ਚੈਨਲ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ with comments.
Thank you very much ਜੀ, see you soon, bye bye.
Thank you.
ਲੋਕ ਤਾਂ ਕਹਿੰਦੇ ਪੁਲਿਸ ਮਗਰ ਲੱਗਦੀ ਆ, ਅਸੀਂ ਪੁਲਿਸ ਦੇ ਮਗਰ ਲੱਗੇ ਆ ਘੱਟੋ ਘੱਟ।
ਵੀ ਘੱਟੋ ਘੱਟ 15-20 ਮਿੰਟ ਹੋ ਗਏ ਇਹਦੇ ਮਗਰ ਮਗਰ ਹੀ ਜਾਈ ਜਾਂਦੇ ਹਾਂ।
ਹਾਂ,
ਹੁਣ ਇੰਡੀਕੇਟਰ ਦਊਗਾ ਉਧਰ ਨੂੰ ਕਿ ਉਧਰ ਨੂੰ।
ਦੇਖੋ ਵੀ ਹੁਣ ਤਾਂ ਇਹਦੇ ਦਿਮਾਗ 'ਚ ਆ ਗਿਆ ਹੋਣਾ ਵੀ ਇਹ ਬੰਦਾ ਕਿਤੇ ਮੈਨੂੰ ਪਿੱਛਾ ਕਰਦਾ ਮੇਰਾ।
ਬਸ ਅਸੀਂ ਲਾਈਟਾਂ ਨਹੀਂ ਲਾਈਆਂ ਹੋਈਆਂ।
ਹਾਂ, ਬਸ ਇੰਨਾ ਹੀ ਫਰਕ ਆ।
ਪਰ ਇਹਨੇ ਯਾਰ ਕਿੰਨੀ ਸਲੋ ਜਾ ਰਿਹਾ ਇਹ।
ਕੋਈ ਗੱਲ ਨਹੀਂ, ਮਗਰ ਹੀ ਆ ਇਹਦੇ।
ਇਹ ਟੈਨਸ਼ਨ ਪੈ ਗਈ ਹੋਣੀ ਉਹਨੂੰ।
ਨਹੀਂ ਨਹੀਂ, ਟੈਨਸ਼ਨ ਨਹੀਂ ਪੈ ਗਈ। ਇਹ ਵੈਲੀ ਜਿਹਾ ਬਣਿਆ, ਇਹਨੂੰ ਐਂ ਵੀ ਪਤਾ ਨਹੀਂ ਕੌਣ ਆ, ਕੋਈ ਗੱਲ ਨਹੀਂ, ਮੈਂ ਵੀ ਵੈਲੀ ਆ। ਅੱਗੋਂ ਐਂ ਕਹਿੰਦਾ ਹੁਣ ਵੀ ਮੇਰਾ ਕੋਈ ਪਿੱਛਾ ਕਰਦਾ, ਇਹਨੂੰ ਇਹ ਫਿਕਰ ਪਿਆ।
ਇਹਦੇ ਪਿੱਛੇ ਵੀ ਕੈਮਰੇ ਲੱਗੇ ਹੁੰਦੇ ਹੋਣੇ ਗੱਡੀਆਂ ਦੇ।
ਹੋਊਗਾ ਵੀ ਮੈਂ ਕੀ ਹਰਕਤਾਂ ਕਰਦਾ ਕੀ ਨਹੀਂ, ਵੀ ਮੈਂ ਸਹੀ ਗੱਡੀ ਚਲਾ ਰਿਹਾ, ਮੈਂ ਰੱਜਿਆ ਤਾਂ ਨਹੀਂ ਜਾਂ ਕੁਝ ਹੋਰ।
ਵੀ ਅਸੀਂ
ਹਾਂ, ਉਹ ਪੂਰਾ ਦੇਖ ਰਿਹਾ ਮੈਨੂੰ।
ਹਾਂ।
ਹਾਂ, ਪਿਛਲੇ ਸ਼ੀਸ਼ੇ 'ਚ ਦੇਖ ਰਿਹਾ ਹੁਣ।
ਇਹਨਾਂ ਦੇ ਐਕਸਟਰਾ ਸ਼ੀਸ਼ੇ ਤਾਂ ਨਹੀਂ ਲੱਗੇ ਹੁੰਦੇ? ਸਾਡੇ ਘਰੇ ਚੱਲੀਏ।
ਸਾਡੇ ਤਾਂ ਬਹੁਤ ਤਕੜਾ ਚੱਕਰ ਪੈ ਗਿਆ ਇੱਥੇ ਤਾਂ, ਪੁਲਿਸ ਹੀ ਪੁਲਿਸ ਹੋਈ ਪਈ ਆ। ਬਣਾ ਬਣਾ ਵੀਡੀਓ ਬਣਾ।
ਬਹੁਤ ਪੁਲਿਸ ਆਈ ਪਈ ਆ ਸਾਡੇ ਘਰੇ।
ਇੱਥੇ ਤਾਂ ਬਹੁਤ ਤਗੜਾ ਕੋਈ ਚੱਕਰ ਪੈ ਗਿਆ ਬਾਈ।
ਓਏ ਹੋਏ।
ਓਏ ਦੇਖੀ, ਓਏ ਦੇਖੀ, ਇੱਥੇ ਗੈਂਗਸਟਰ ਆ ਇੱਥੇ ਆਪਣੇ, ਤੈਨੂੰ ਦੱਸਿਆ ਸੀ ਨਾ ਸੱਜਿਆ ਤਾਂ ਉਹ ਦੇਖ ਓਏ, ਵੀਡੀਓ ਬਣਾ। ਹਾਏ ਓ ਰੱਬਾ।
ਸਾਡੇ ਘਰਾਂ ਮੂਹਰੇ ਰਸਤੇ ਬੰਦ ਨੇ, ਸਾਨੂੰ ਤਾਂ ਜਾਣ ਦਿਓ।
ਸਾਨੂੰ ਤਾਂ ਜਾਣ ਦੋ ਬਾਈ, ਇੱਧਰ ਗੈਂਗਸਟਰ ਰਹਿੰਦੇ ਆ ਘਰ 'ਚ।